ਸਰ, ਲਗਾਤਾਰ ਚਰਚਾ ਹੋ ਰਹੀ ਹੈ ਕਿ ਮਹਿੰਦਰ ਸਿੰਘ ਕੇਪੀ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦਾ ਦਾਇਰਾ ਛੱਡ ਕੇ ਕਾਂਗਰਸ ਵਿੱਚ ਜੁਆਇਨ ਕਰ ਰਹੇ ਨੇ। ਕਿੰਨੀ ਕੁ ਸੱਚਾਈ ਹੈ ਇਸ ਗੱਲ 'ਚ?
ਦੇਖੋ, ਇਹ ਮੈਂ ਵੀ ਕੱਲ੍ਹ ਖਬਰ ਜਿਹੜੀ ਆ ਸੋਸ਼ਲ ਮੀਡੀਆ 'ਤੇ ਦੇਖੀ ਸੀ। ਸਾਡੀ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਹੋ ਰਹੀ ਸੀ ਦਿਲਬਾਗ ਨਗਰ, ਤਕਰੀਬਨ 5 ਕੁ ਵਜੇ ਸੀ ਉਸ ਵੇਲੇ, ਅਤੇ ਮੈਂ ਮੈਸੇਜ ਦੇਖਿਆ ਕਿ ਮਹਿੰਦਰ ਸਿੰਘ ਕੇਪੀ ਘਰ ਵਾਪਸੀ ਕਰ ਰਹੇ ਨੇ। ਮੈਂ ਕਿਸੇ ਜੇ ਸੱਜਣ ਵੱਲੋਂ ਮੈਸੇਜ ਆਇਆ ਸੀ, ਮੈਂ ਉਹਨਾਂ ਨੂੰ ਟੈਲੀਫੋਨ ਕੀਤਾ, ਉਹ ਕਹਿੰਦੇ ਜੀ ਮੇਰੀ ਦਿੱਲੀ ਕਿਸੇ ਬਹੁਤ ਵੱਡੇ ਬੰਦੇ ਨਾਲ ਗੱਲ ਹੋਈ। ਗੱਲ ਜੇ ਹੋਈ ਹੈ ਤਾਂ ਉਹਨਾਂ ਦੀ ਹੋਈ ਹੋਊਗੀ, ਮੇਰੀ ਤਾਂ ਕਿਸੇ ਨਾਲ ਗੱਲ ਨਹੀਂ ਹੋਈ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗਿਆ ਔਰ ਸ਼੍ਰੋਮਣੀ ਅਕਾਲੀ ਦਲ ਲਈ ਅਸੀਂ ਕੰਮ ਕਰ ਰਹੇ ਹਾਂ। ਕੱਲ੍ਹ ਅਸੀਂ ਮੀਟਿੰਗ ਇਸ ਕਰਕੇ ਬੁਲਾਈ ਸੀ ਕਿ ਸ਼ਾਰਟ ਲਿਸਟ ਕਰਨੇ ਆ ਆਪਣੇ ਕੈਂਡੀਡੇਟ, ਜਲੰਧਰ ਪੱਛਮੀ ਹਲਕੇ ਤੋਂ ਜਿਹੜਾ ਉਮੀਦਵਾਰ ਖੜ੍ਹਾ ਕਰਨਾ। ਇਸ ਲਈ ਅਸੀਂ ਸ਼ਾਰਟ ਲਿਸਟ ਕਰਕੇ ਆਪਣੇ ਪ੍ਰਧਾਨ ਨੂੰ ਕੱਲ੍ਹ ਤਿੰਨ ਨਾਂ ਜਿਹੜੇ ਆ ਉਹ ਭੇਜ ਦਿੱਤੇ।
ਕਿਤੇ ਨਾ ਕਿਤੇ ਗੱਲਬਾਤ ਹੋਈ ਹੈ ਤੁਹਾਡੀ ਕਾਂਗਰਸ ਦੇ ਨਾਲ?
ਨਹੀਂ, ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ। ਮੇਰਾ ਤਾਂ ਹੁਣ ਕਾਂਗਰਸ ਦੇ ਵਿੱਚ ਕੋਈ ਦੋਸਤ ਹੀ ਨਹੀਂ ਰਿਹਾ, ਸਾਰੇ ਮੈਨੂੰ ਦੁਸ਼ਮਣ ਸਮਝ ਰਹੇ ਆ। ਇਸ ਕਰਕੇ ਮੈਂ ਤਾਂ ਆਪਣੇ ਸੋਸ਼ਲਾਈਜੇਸ਼ਨ ਕਰ ਰਿਹਾ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਕੰਮ ਕਰ ਰਿਹਾ। ਕਿਉਂ
ਵੈਸਟ ਦੇ ਵਿੱਚ ਜਿਮਨੀ ਚੋਣਾਂ ਹੈ, ਦੋ ਪਾਰਟੀਆਂ ਨੇ ਉਮੀਦਵਾਰ ਘੋਸ਼ਿਤ ਕਰ ਦਿੱਤੇ, ਇੱਕ ਪਾਸੇ ਮਹਿੰਦਰ ਭਗਤ ਹੈ ਤੇ ਦੂਸਰੇ ਪਾਸੇ ਸ਼ੀਤਲ ਅੰਗੁਰਾਲ ਹੈ। ਸ਼੍ਰੋਮਣੀ ਅਕਾਲੀ ਦਲ ਕਦ ਤੱਕ ਚਿਹਰਾ ਜਿਹੜਾ ਹੈ ਲੋਕਾਂ ਦੇ ਸਾਹਮਣੇ ਰੱਖ ਦੇਗਾ?
ਮੈਂ ਤੁਹਾਨੂੰ ਦੱਸਿਆ, ਕੱਲ੍ਹ ਹੀ ਅਸੀਂ ਸ਼ਾਰਟ ਲਿਸਟ ਕਰਕੇ ਤਿੰਨ ਨਾਂ ਭੇਜ ਦਿੱਤੇ ਆ ਪ੍ਰਧਾਨ ਜੀ ਨੂੰ। ਅੱਜ ਸ਼ਾਮ ਤੱਕ ਜਿਹੜੀ ਆ ਚੰਡੀਗੜ੍ਹ ਤੋਂ ਅਨਾਉਂਸਮੈਂਟ ਹੋ ਜਾਏਗੀ ਕੈਂਡੀਡੇਟ ਦੀ। ਇਹ ਤਾਂ ਹੈਗੀ ਅਕਾਲੀ ਦਲ ਦੀ ਪ੍ਰਕਿਰਿਆ। ਜਿਹੜੀ ਹੁਣ ਕਾਂਗਰਸ ਦੇ 22 23 ਤੁਰੇ ਫਿਰਦੇ ਆ, ਇਹਨਾਂ ਨੂੰ ਪੁੱਛ ਕੇ ਦੇਖੋ ਵੀ ਤੁਸੀਂ ਐਡੀ ਵੱਡੀ ਪਾਰਟੀ ਆ, ਨੈਸ਼ਨਲ ਪਾਰਟੀ ਆ, ਹੁਣੀ ਤੁਸੀਂ ਕਲੇਮ ਕਰਦੇ ਹੋ ਕਿ ਅਸੀਂ 1,76,000 ਵੋਟ 'ਤੇ ਜਲੰਧਰ ਲੋਕ ਸਭਾ ਜਿਹੜੀ ਜਿੱਤੀ ਹੈ, ਅਤੇ ਕੈਂਡੀਡੇਟ ਤੁਹਾਡੇ ਕੋਲੋਂ ਹਾਲੇ ਤੱਕ ਕੋਈ ਬਣਿਆ ਆਇਆ ਨਹੀਂ ਗਾ। ਇਸ ਕਰਕੇ ਜਿਹੜੀ ਹਰ ਪਾਰਟੀ ਦੇ ਆਪਣੇ ਆਪਣੀ ਪ੍ਰਕਿਰਿਆ ਦਾਇਰਾ ਹੁੰਦਾ। ਇਸ ਕਰਕੇ ਠੀਕ ਹੈ, ਉਹਨਾਂ ਨੇ ਆਪਣੇ ਕੈਂਡੀਡੇਟ ਅਨਾਉਂਸ ਕਰਨੇ ਕਰ ਦੇਣਗੇ, ਅੱਜ ਨਹੀਂ ਕਰਨਗੇ ਕੱਲ੍ਹ ਕਰ ਦੇਣਗੇ। ਲੇਕਿਨ ਇਲੈਕਸ਼ਨ ਜਿਹੜਾ ਹੈਗਾ ਇਹ ਬੜਾ ਇੱਕ ਸ਼ੋਰਟ ਟਾਈਮ ਦੇ ਵਿੱਚ ਇਲੈਕਸ਼ਨ ਆਇਆ, ਗਰਮੀਆਂ ਬਹੁਤ ਜ਼ਿਆਦਾ ਹੈ। ਇੱਕ ਪਾਸੇ ਇਲੈਕਸ਼ਨ ਕਮਿਸ਼ਨ ਕਹਿ ਰਿਹਾ ਸੀ ਵੀ ਬਹੁਤ ਗਰਮੀ ਦੇ ਵਿੱਚ ਇਲੈਕਸ਼ਨ ਨਹੀਂ ਹੋਣੇ ਚਾਹੀਦੇ, ਦੂਜੇ ਇਹਨਾਂ ਨੇ ਇਲੈਕਸ਼ਨ ਜਿਹੜੇ ਆ ਬੇਮੌਸਮੇ ਇਲੈਕਸ਼ਨ ਜਿਹੜੇ ਉਹ ਕਰਵਾਏ ਆ, ਅਤੇ ਲੋਕ ਵੀ ਜਿਹੜੇ ਇਸ ਵੇਲੇ ਅੱਕ ਚੁੱਕੇ ਨੇ, ਕਿਉਂਕਿ ਜਦੋਂ ਜਦੋਂ ਵੀ ਵੋਟਾਂ ਪੈਂਦੀਆਂ ਲੋਕਾਂ ਦੇ ਨਾਲ ਬੜੇ ਵਾਅਦੇ ਕੀਤੇ ਜਾਂਦੇ ਆ, ਉਹ ਵਾਅਦੇ ਜਦੋਂ ਪੂਰੇ ਨਹੀਂ ਹੁੰਦੇ ਅਤੇ ਲੋਕ ਜਿਹੜੇ ਪਰੇਸ਼ਾਨ ਹੁੰਦੇ। ਅੱਜ ਵੀ ਬਸਤੀ ਆਦ ਦੇ ਵਿੱਚ ਧਰਨੇ ਲੱਗੇ ਆ, ਪਾਣੀ ਨਹੀਂ ਮਿਲ ਰਿਹਾ ਲੋਕਾਂ ਨੂੰ। ਤੋ ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਜਿਹੜੇ ਲੋਕ ਖੜ੍ਹੇ ਹੋਣਗੇ, ਕੈਂਡੀਡੇਟ ਬਣਨਗੇ, ਉਹਨਾਂ ਦੇ ਆਏਗੀ ਸਮੱਸਿਆ ਉਹਨਾਂ ਨੂੰ। ਔਰ ਮੈਂ ਇਹੀ ਸਮਝਦਾ ਕਿ ਜਿਹੜੀ ਇਹ ਜਿੰਨੀ ਵੀ ਪ੍ਰਕਿਰਿਆ ਚੱਲ ਰਹੀ ਹੈ ਇਹ ਬੇਲੋੜੀ ਹੈ। ਇਸ ਵੇਲੇ ਇਲੈਕਸ਼ਨ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ। ਭਗਵੰਤ ਮਾਨ ਜੀ ਮੁੱਖ ਮੰਤਰੀ ਹੈ, ਉਹਨਾਂ ਦੇ 92 ਤੱਕ ਪਹਿਲਾਂ ਹੀ ਹੈਗੇ ਆ, 91 ਹੈ, 93, ਫਿਰ 92 ਹੋ ਜਾਣਗੇ। ਇਹਦੇ ਨਾਲ ਕੋਈ ਪੰਜਾਬ ਦੀ ਸਰਕਾਰ ਨੂੰ ਫਰਕ ਨਹੀਂ ਪੈਣਾ, ਦੇਸ਼ ਦੀ ਸਰਕਾਰ ਨੂੰ ਨਹੀਂ, ਕਿਸੇ ਨੂੰ ਵੀ ਫਰਕ ਪੈਣਾ। ਲੇਕਿਨ ਵਾਧੂ ਬੋਝ ਹੈ ਜਿਹੜਾ ਲੋਕਾਂ ਦੇ ਉੱਤੇ, ਲੋਕਾਂ ਦੀ ਫਟੀਕ ਵਧੇਗੀ, ਲੋਕਾਂ ਦੇ ਉੱਤੇ ਜਿਹੜੇ ਇਹ ਇਲੈਕਸ਼ਨ ਜਿਹੜੇ ਆ ਕਾਫੀ ਉਹਨਾਂ ਦੇ ਉੱਤੇ ਅਸਰ ਵੀ ਪਾਉਣਗੇ, ਕਿਉਂਕਿ ਮੌਸਮ ਦੇ ਵਿੱਚ ਬਹੁਤ ਇਸ ਵੇਲੇ ਇਸ ਤਰ੍ਹਾਂ ਦੀ ਖਰਾਬੀ ਜਿਹੀ ਚੱਲ ਰਹੀ ਹੈ।
ਅੱਜ ਵੈਸਟ ਹਲਕੇ ਦੇ ਲੋਕਾਂ ਨੇ ਕੰਪਨੀ ਬਾਗ ਚੌਂਕ ਦੇ ਵਿੱਚ ਪ੍ਰੋਟੈਸਟ ਕੀਤਾ। ਉਹਨਾਂ ਨੇ ਕਿਹਾ ਕਿ ਜਿਮਨੀ ਚੋਣਾਂ ਦੇ ਵਿੱਚ ਅਸੀਂ ਹਰ ਇੱਕ ਪਾਰਟੀ ਦਾ ਬਾਈਕਾਟ ਕਰਾਂਗੇ, ਕਿਉਂਕਿ ਸਾਡੀਆਂ ਸਮੱਸਿਆ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਸਾਫ਼ ਨਹੀਂ ਕੀਤੀਆਂ ਗਈਆਂ।
ਮੈਂ ਵੈਸਟ ਹਲਕੇ ਦੇ ਲੋਕਾਂ ਦੇ ਨਾਲ ਖੜ੍ਹਾ ਜੇ ਉਹ ਮੈਨੂੰ ਕਹਿਣਗੇ ਕਿ ਤੁਸੀਂ ਬਾਈਕਾਟ ਕਰੋ, ਅਸੀਂ ਬਾਈਕਾਟ ਵੀ ਕਰ ਦਿਆਂਗੇ ਇਲੈਕਸ਼ਨ ਦਾ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਲੇਕਿਨ ਜਿਹੜੀ ਲੋਕਾਂ ਦੀ ਸਿਵਿਕ ਕਮਿਊਨਿਟੀਜ਼ ਆ, ਉਹ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ। 1.5 ਸਾਲ ਜਿਹੜਾ ਇਸ ਵੇਲੇ ਮੁੱਦਾ ਜਿਸ ਚੀਜ਼ ਦੇ ਇਲੈਕਸ਼ਨ ਹੋਣੇ ਚਾਹੀਦੇ ਸੀ, ਉਹ ਸੀ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਦੇ ਇਲੈਕਸ਼ਨ, ਬਾਕੀ ਦੀਆਂ ਕਾਰਪੋਰੇਸ਼ਨ ਦੇ ਇਲੈਕਸ਼ਨ, ਕਿਉਂਕਿ ਇਸ ਵੇਲੇ 1.5 ਸਾਲ ਤੋਂ ਉੱਪਰ ਹੋ ਗਈ ਹੈ ਜਿਹੜੀ ਕਾਰਪੋਰੇਸ਼ਨ ਭੰਗ ਪਈ ਆ, ਮਤਲਬ ਉਹਦਾ ਟੈਨਿਓਰ ਖਤਮ ਹੋ ਚੁੱਕੀ ਹੈ। ਇਸ ਕਰਕੇ ਜਿਸ ਚੀਜ਼ ਦੀ ਲੋੜ ਹੈ ਉਹ ਤੁਸੀਂ ਕਰਾ ਨਹੀਂ ਰਹੇ, ਜਿਹੜੀ ਬੇਲੋੜੀ ਹੈ ਉਹਨਾਂ ਨੂੰ ਤੁਸੀਂ ਕਰਾ ਰਹੇ।
ਹਾਂ, ਚਰਚਾ ਇਹ ਵੀ ਚੱਲ ਰਹੀ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਉਮੀਦਵਾਰ ਮਹਿੰਦਰ ਸਿੰਘ ਭਗਤ ਨੂੰ ਜਿਤਾਉਣ ਵਾਸਤੇ ਇੱਕ ਜਲੰਧਰ ਦੇ ਵਿੱਚ ਆਪਣੀ ਕਿਰਾਏ ਤੇ ਕੋਠੀ ਲੈ ਰਹੇ।
ਚਲੋ, ਇਹ ਤਾਂ ਹੁਣ ਇਲੈਕਸ਼ਨਾਂ 'ਚ ਦੱਸ ਹੀ ਦਿੱਤਾ ਉਹਨਾਂ ਨੂੰ ਕਿੰਨੀ ਕੁ ਵੋਟ ਪਈ ਹੈ। ਇਹ ਜਿਹੜੀ ਉਹਨਾਂ ਦੀ ਪੰਜਾਬ ਸਰਕਾਰ ਦੀ ਜਿਹੜੀ ਪਰਫਾਰਮੈਂਸ ਆ, ਉਹਨਾਂ ਦੇ ਉੱਤੇ ਆ। ਹੁਣ ਭਗਵੰਤ ਮਾਨ ਕਿੰਨੀ ਕੁ ਵੋਟ ਜਿਹੜੀ ਆ ਖਿੱਚ ਲੈਂਦੇ ਆ, ਕੋਈ ਇੰਨਾ ਕਰਿਸ਼ਮਾ ਤਾਂ ਹੈ ਨਹੀਂ ਅੱਜ ਕੱਲ੍ਹ ਉਹਨਾਂ ਲੋਕਾਂ ਦੇ ਵਿੱਚ ਰਿਹਾ। ਠੀਕ ਹੈ, ਨਵੇਂ ਨਵੇਂ ਪਹਿਲਾਂ ਲੋਕਾਂ ਨੇ ਚੁਟਕਲੇ ਸੁਣੇ ਸੀਗੇ, ਉਹ ਚੁਟਕਲੇ ਸਾਰੇ ਜਿਹੜੇ ਹੁਣ ਐਕਸਪਾਇਰ ਹੋ ਚੁੱਕੇ ਆ। ਹੁਣ ਕੋਈ ਨਵਾਂ ਚੁਟਕਲਾ ਲੋਕਾਂ ਨੂੰ ਦੇਣਗੇ, ਨਵੀਂ ਕੋਈ ਚੀਜ਼ ਦੇਣਗੇ ਅਤੇ ਲੋਕ ਭਾਵੇਂ ਇਹਨਾਂ ਨੂੰ ਮੰਨ ਜਾਣਗੇ, ਨਹੀਂ ਤਾਂ ਲੋਕਾਂ ਦੇ ਮਨਾਂ 'ਚੋਂ ਉਤਰ ਚੁੱਕੇ ਨੇ।